ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ। ਆਪਾਂ ਸ਼ਹੀਦੀ ਦਾ ਇਤਿਹਾਸ ਸਰਵਣ ਕੀਤਾ ਨਾ, ਕਿਸ ਤਰ੍ਹਾਂ ਬੀਤੀ ਹੋਵੇਗੀ ਧੋਬੀ ਦੇਵਾ ਰਾਮ ਦੇ ਦਿਲ ਤੇ ਜਦੋਂ ਆਪਣੇ ਸਤਿਗੁਰਾਂ ਦਾ ਸੀਸ ਦੇਖਿਆ। ਸਤਾਰਾਂ ਨਵੰਬਰ ਉੱਨੀ ਸੌ ਨੱਬੇ ਨੂੰ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਦੀ ਸ਼ਹਾਦਤ ਹੋ ਗਈ। ਕੀਰਤਨ ਕਰਦੇ ਕਰਦੇ ਉਹੀ ਸੱਚ ਦਾ ਉਪਦੇਸ਼ ਦਿੰਦੇ, ਦੁਨੀਆ ਨੂੰ ਸਤਿਗੁਰ ਦੇ ਦਰ ਦੇ ਨਾਲ ਜੋੜਦੇ, ਜਦ ਮਹਾਂਪੁਰਸ਼ਾਂ ਦੇ ਫੈਰ ਵੱਜਿਆ ਤੇ ਉਹ ਸਤਿਗੁਰਾਂ ਵਾਲੇ ਪਾਸੇ ਨੂੰ ਸੀਸ ਨਵਾ ਕੇ ਬਹਿ ਗਏ। ਉਹ ਸਾਰੀ ਉਮਰ ਕਹਿੰਦੇ ਹੁੰਦੇ ਸੀ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ। ਕਹਿੰਦੇ ਸੀ ਸਾਰੇ ਹੀ ਆ, ਪਰ ਸੱਚ ਕਰਕੇ ਵਿਖਾਉਂਦੇ ਆ ਤਾਂ ਉਹ ਮਹਾਂਪੁਰਖਾਂ ਦੇ ਹਿੱਸੇ ਆਉਂਦਾ, ਸਾਡੇ ਹਿੱਸੇ ਨਹੀਂ ਆਉਂਦਾ। ਤੇ ਅਸੀਂ ਵੀ ਆਪਣੇ ਸਤਿਗੁਰ ਤੇ ਜਾਨ ਕੁਰਬਾਨ ਕਰਨੀ ਚਾਹੁੰਦੇ ਹਾਂ। ਕਿੰਨਿਆਂ ਕੁ ਨੇ ਕੀਤੀ ਮਹਾਂਪੁਰਖਾਂ, ਜਿਸ ਵਾਸਤੇ ਮਹਾਂਪੁਰਖ ਕੀਰਤਨ ਕਰਨ ਜਾਂਦੇ ਸੀ, ਆਖਰੀ ਸਰੀਰ ਮਹਾਂਪੁਰਖਾਂ ਦਾ ਉਸ ਵਾਸਤੇ ਹੀ ਆਇਆ। ਤੇ ਚਿਖਾ ਤਾਂ ਜਲਦੀ ਸਾਰਿਆਂ ਨੇ ਦੇਖੀ ਆ, ਤੇ ਭਾਈ ਸਾਹਿਬ ਭਾਈ ਜੀਤ ਸਿੰਘ ਨੇ ਛਾਲ ਮਾਰ ਦਿੱਤੀ। ਦੇਖਿਆ ਤਾਂ ਅਸੀਂ ਵੀ ਆ, ਸਾਡੀ ਕਿੰਨੀ ਕੁ ਪ੍ਰੀਤ ਸਤਿਗੁਰ ਦੇ ਨਾਲ ਆ। ਅਸੀਂ ਉੱਪਰੋਂ ਉੱਪਰੋਂ ਕਹਿੰਦੇ ਆ ਵੀ ਸਤਿਗੁਰ ਅਸੀਂ ਤੇਰੇ ਆ, ਪਰ ਸਤਿਗੁਰ ਦੇ ਹੈ ਕਿੰਨੇ ਕੁ? ਕਿੰਨਿਆਂ ਕੁ ਨੇ ਇਸ ਦਰ ਨੂੰ ਆਪਣਾ ਸਮਝਿਆ ਵੀ ਮਹਾਂਪੁਰਖਾਂ ਦਾ ਸਥਾਨ ਆ। ਤੇ ਸਾਡੇ ਵਰਗੇ ਉਹ ਵੀ ਆ ਜਿਹੜੇ ਛੱਡ ਕੇ ਚਲੇ ਜਾਂਦੇ ਆ। ਇਹ ਇਹ ਪ੍ਰੀਤ ਦੀ ਗੱਲ ਆ ਸਤਿਗੁਰ ਦੇ ਨਾਲ। ਕਹਿਣਾ ਸੌਖਾ ਪਰ ਕਰਨਾ ਜਾਂ ਕਮਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਮਹਾਂਪੁਰਖਾਂ ਨੇ ਗੁਰੂ ਸਾਹਿਬ ਦਾ ਇਤਿਹਾਸ ਸ਼ਹਾਦਤ ਦਾ ਸੁਣਾਇਆ। ਸਾਨੂੰ ਵੀ ਸਮਝਣਾ ਚਾਹੀਦਾ ਅਸੀਂ ਸਤਿਗੁਰ ਦੇ ਦਰ ਤੇ ਕਿੱਥੇ ਖੜੇ ਹਾਂ, ਸਾਡੀ ਪ੍ਰੀਤ ਕਿੱਥੇ ਖੜੀ ਆ। ਸਤਿਗੁਰ ਨੇ ਸਤਿਗੁਰ ਕਦੇ ਵਾਅਦਾ ਖਿਲਾਫੀ ਨਹੀਂ ਕਰਦੇ। ਜਦੋਂ ਜਿਹੜਾ ਬਚਨ ਸਤਿਗੁਰਾਂ ਨੇ ਕੀਤਾ ਉਹਨਾਂ ਨੇ ਪੂਰਾ ਕੀਤਾ। ਸਿੱਖ ਹੀ ਅਧੂਰਾ, ਸਤਿਗੁਰ ਕਦੇ ਅਧੂਰਾ ਬਚਨ ਨਹੀਂ ਕਰਦੇ। ਇਹ ਸਾਡੇ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਆ। ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਇਹ ਤੇਈ ਰੋਜ਼ਾ ਗੁਰਮਤਿ ਸਮਾਗਮ ਸਾਡੇ ਲਈ, ਸਾਡੀ ਵੀ ਪ੍ਰੀਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਣ ਜਾਏ, ਸਾਡਾ ਵੀ ਸਿਰ ਸਤਿਗੁਰ ਦੇ ਚਰਨਾਂ 'ਚ ਝੁਕ ਜਾਏ। ਇਸ ਕਰਕੇ ਬਾਬਾ ਜੀ ਦੀ ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।